Sarbjit sangrurvi ਦੀ ਕਵਿਤਾ ਉੱਡੀਆਂ ਨੀਂਦਰਾਂ ਨੈਣਾਂ ਵਿਚੋਂ, ਦੱਸ ਖ਼ਾਬ ਤੇਰੇ ਕਿਵੇਂ ਮੈਂ ਦੇਖਾਂ। ਉੱਡੀਆਂ ਨੀਂਦਰਾਂ ਨੈਣਾਂ ਵਿਚੋਂ, ਦੱਸ ਖ਼ਾਬ ਤੇਰੇ ਕਿਵੇਂ ਮੈਂ ਦੇਖਾਂ। ਬਾਲ ਬਾਲਣ ਹੱਡਾਂ ਦਾ ਨਿੱਤ ਮੈਂ, ਬਾਲ ਬਾਲਣ ਹੱਡਾਂ ਦਾ ਨਿੱਤ ਮੈਂ, ਪਾ ਪਾ ਤੇਲ ਹੰਝੂਆਂ ਦਾ ਮੈਂ ਸੇਕਾਂ। ਮਹਿੰਦੀ ਲੱਥੀ ਨਾ ਹੱਥਾਂ ਦੀ, ਮਹਿੰਦੀ ਲੱਥੀ ਨਾ ਹੱਥਾਂ ਦੀ, ਕੋਈ ਚਾਅ ਨਾ ਹੋਏ ਪੂਰੇ। ਰੁੱਤ ਬਹਾਰ ਦੀ ਆਈ ਸੀ ਤੇ ਤੂੰ ਸੁੱਟਿਆ ਮੈਨੂੰ ਵਿੱਚ ਤੰਦੂਰੇ, ਸੁੱਟਿਆ ਮੈਨੂੰ ਵਿੱਚ ਤੰਦੂਰੇ। ਅੱਖੀਆਂ ਥੱਕੀਆਂ ਰਾਹ ਤੱਕ ਤੇਰਾ, ਅੱਖੀਆਂ ਥੱਕੀਆਂ ਰਾਹ ਤੱਕ ਤੇਰਾ, ਤੂੰ ਨਾ ਹਾਲੇ ਤੱਕ ਆਇਆ। ਦੱਸ ਮੇਰੇ ਸਿਰ ਦੇ ਸਾਈਆਂ, ਕਿਉਂ ਤੱਤੜੀ ਨੂੰ ਤਰਸਾਇਆ, ਕਿਉਂ ਤੱਤੜੀ ਨੂੰ ਤਰਸਾਇਆ। ਸੁੱਕ ਗਏ ਬੁੱਲ੍ਹ ਮੇਰੇ ਤਾਂ ਮਾਹੀਆ, ਸੁੱਕ ਗਏ ਬੁੱਲ੍ਹ ਮੇਰੇ ਤਾਂ ਮਾਹੀਆ, ਗਲਾ ਮੇਰਾ ਵੀ ਸੁੱਕਿਆ। ਮੈਂ ਨਾ ਮੁੱਕੀ ਨਾ ਮੁੱਕਣਾ ਹਾਲੇ, ਨਾ ਕਦਮ ਭੈੜਾ ਕੋਈ ਚੁੱਕਿਆ।